ਸਿਆਲ ਦੇ ਵਿੱਚ ਅੱਜ 21 ਜ਼ਰੂਰਤਮੰਦ ਲੜਕੀਆਂ ਦਾ ਵਿਆਹ ਕੀਤਾ ਗਿਆ, ਕਿਵੇਂ ਦਾ ਉਪਰਾਲਾ ਰਿਹਾ?
ਪਰ ਇਹ ਜੋ ਪੁੰਨ ਦਾ ਕੰਮ ਹੈ ਔਰ ਜਿਸ ਪੱਧਰ ਤੇ ਯਾਦੀ ਤੇ ਉਹਨੇ ਸਾਥੀਆਂ ਨੇ ਇਹਨੂੰ ਬਣਾਇਆ ਹੈ, ਬਹੁਤ ਬਹੁਤ ਇਹਨਾਂ ਨੂੰ ਮੈਂ ਮੁਬਾਰਕ ਦੇਣਾ ਚਾਹੁੰਦਾ ਹਾਂ। ਇਹ ਜੋ ਅੱਜ ਆਪਾਂ ਖੇਡਾਂ ਕਰਾਉਂਦੇ, ਕਈ ਵਾਰ ਛੋਟੇ ਮੋਟੇ ਕੈਂਪ ਰੱਖ ਲੈਂਦੇ ਆ, ਤੇ ਇਹ ਜੋ ਵਿਆਹ ਦਾ ਜੋ ਉਪਰਾਲਾ ਇਹਨਾਂ ਨੇ ਚੱਕਿਆ ਔਰ ਜਿਸ ਪੱਧਰ ਤੇ ਕੀਤਾ, ਇਹ ਪਰਿਵਾਰ ਔਰ ਇਹ ਪਿੰਡ ਹਮੇਸ਼ਾ ਇਹਨੂੰ ਯਾਦ ਰੱਖੇਗਾ ਤੇ ਮੈਂ ਇਹਨਾਂ ਨੂੰ ਵਧਾਈ ਦਿੰਦਾ, ਇਹਨਾਂ ਦੇ ਸਾਰੀ ਟੀਮ ਨੂੰ ਵਧਾਈ ਦਿੰਦਾ। ਮੈਂ ਸੋਚਿਆ ਸੀ ਕਿ ਮੈਂ ਇੱਕ ਸਮਾਜ ਸੇਵੀ ਹਾਂ, ਪਰ ਇਸ ਤੋਂ ਵੱਡਾ ਕੋਈ ਕੰਮ ਦੋਨਾਂ ਨੇ ਨਹੀਂ ਕੀਤਾ। ਸਾਰੇ ਇਹਨਾਂ ਨੂੰ ਮੈਂ ਵਧਾਈ ਦਿੰਦਾ, ਬਹੁਤ ਸੋਹਣਾ ਕੰਮ।
ਬੇਟਾ, ਅੱਜ ਦੋ ਤੁਹਾਡੀ ਸ਼ਾਦੀ ਹੋਈ ਹੈ, ਕੀ ਮਹਿਸੂਸ ਕਰ ਰਹੇ ਹੋ, ਕੀ ਕਹਿਣਾ ਚਾਹੋ?
ਬਹੁਤ ਵਧੀਆ ਮਹਿਸੂਸ ਹੋ
ਨਾਮ ਹੈ ਜੀ ਆਪਣਾ?
ਗੁਰਬਚਨ ਸਿੰਘ ਜੀ।
ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ?
ਕੜਿਆਲ ਤੋਂ ਜੀ।
ਪਟਿਆਲਾ। ਅੱਜ ਤੁਹਾਡੀ ਮੈਰਿਜ ਹੋਈ ਆ ਤੇ ਕਿੰਨਾਂ ਵੱਲੋਂ ਮੈਰਿਜ ਕੀਤੀ ਗਈ ਹੈ, ਕੀ ਕੀ ਪ੍ਰਬੰਧ ਨੇ ਉਰੇ,
ਸਿਹਾਲ ਵੱਲੋਂ ਕੀਤੀ ਹੈ ਜਾਦੂ ਰਾਮ ਜੀ।
ਕੀ ਕੀ ਪ੍ਰਬੰਧ ਰੱਖੇ ਗਏ ਨੇ,
ਵਧੀਆ ਪ੍ਰਬੰਧ ਰੱਖੇ ਗਏ ਜੀ।
ਕੀ ਕਹਿਣਾ ਚਾਹ ਰਹੇ ਹੋ? ਇਹਨਾਂ ਨੇ ਕਲੱਬ ਦਾ ਐਡਾ ਬੜਾ ਸੋਚੀ ਕੀਤਾ, ਕੀ ਕਹਿਣਾ ਚਾਹ ਰਹੇ ਹੋ?
ਵਧੀਆ ਕਰਾਈ ਐਨ ਵਧੀਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਸੁਖਵਿੰਦਰ ਸਿੰਘ ਜੀ ਦਾ।
ਸੁਖਵਿੰਦਰ ਸਿੰਘ, ਅੱਜ ਤੁਹਾਡੀ ਲੜਕੀ ਦੀ ਮੈਰਿਜ ਹੋਈ ਆ, ਕਿੰਨਾ ਕਲੱਬ ਵੱਲੋਂ ਕੀਤਾ ਗਿਆ ਤੇ ਕਿਵੇਂ ਦਾ ਉਪਰਾਲਾ ਰਿਹਾ ਹੈ?
ਹਾਂਜੀ, ਬੜੀ ਖੁਸ਼ੀ ਵਾਲੀ ਗੱਲ ਆ ਜੀ। ਇਹਨਾਂ ਨੇ ਵੀ ਕੁੜੀਆਂ ਦਾ ਸਰਪੰਚ ਸਾਹਿਬ ਜੀ ਨੇ ਬੜਾ ਧੰਨਵਾਦ ਜਿਹੜਾ ਬੱਚਿਆਂ ਦਾ ਕਾਰਜ ਕਰਿਆ ਜੀ, ਬੜਾ ਸੋਹਣਾ ਕਰਿਆ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਮੇਰਾ ਪਿੰਡ ਉਪਲੀ ਜੀ।
ਇਹ ਦੇਖੋ ਜੀ, ਬਹੁਤ ਵਧੀਆ ਭਰਾਵਾਂ ਨੇ ਅੱਗੇ ਚੱਲ ਕੇ ਇਹ ਪਿੰਡਾਂ ਦੇ ਲੋਕਾਂ ਨੂੰ ਤੇ ਜਾਗਰੂਕਤੀ ਦਿਖਾਈ ਆ ਕਿ ਗਰੀਬ ਘਰਾਂ ਦੇ ਪਰਿਵਾਰਾਂ ਨੂੰ ਸਹਾਰਾ ਮਿਲ ਜਾਂਦਾ ਜੀ। ਤੇ ਬਾਕੀ ਸਰਪੰਚ ਸਾਹਿਬ ਨੇ ਇਹ ਜਿਹੜੀ ਰੀਤ ਚਲਾਈ ਆ, ਪਿੰਡ ਪਿੰਡ 'ਚ ਅੱਗੇ ਅੱਗੇ ਜਾ ਕੇ ਹੋਰ ਵੀ ਵਧੇ ਜੀ। ਇਹ ਭਰਾ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਗਾ, ਇਹਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
ਦਾ ਦਿਨ ਸਾਡੇ ਲਈ ਬਹੁਤ ਜ਼ਿਆਦਾ ਵਧੀਆ ਹੈ, ਕਿਉਂਕਿ ਸਾਨੂੰ ਲੋਕਾਂ ਦਾ, ਸਾਡੇ ਭਰਾਵਾਂ ਦਾ ਬਹੁਤ ਜ਼ਿਆਦਾ ਸਾਥ ਹੈਗਾ। ਇਹ ਉਪਰਾਲੇ ਨੂੰ ਕਰਾਉਣ ਲਈ ਸਾਡੇ ਭਰਾ ਮਤਲਬ ਕਿ ਵੀ ਸਾਨੂੰ ਵੱਧ ਚੜ੍ਹ ਕੇ ਐਪਰੀਸ਼ੀਏਟ ਕਰਦੇ ਆ ਵੀ ਤੁਸੀਂ ਅੱਗੇ ਲੱਗੋ ਯਾਰ, ਵੀ ਆਪਾਂ ਰਲ ਮਿਲ ਕੇ ਅਸੀਂ ਸਾਰੇ ਸਾਥ ਨਾਲ, ਸਾਡੇ ਮਤਲਬ ਕਿ ਸਾਰੇ ਨਗਰ ਦੇ ਸਾਥ ਨਾਲ ਇੱਥੇ ਪ੍ਰੋਗਰਾਮ ਕਰਵਾਉਂਦੇ ਹੈਗੇ।
ਸਮਾਨ ਜਿਵੇਂ ਜੀ ਹੁਣ ਅਸੀਂ ਜਿਵੇਂ ਲੋਹੜੀ ਦਾ ਪ੍ਰੋਗਰਾਮ ਹੋ ਗਿਆ, ਕੁੜੀਆਂ ਦੀ ਲੋਹੜੀ ਹੋ ਗਈ, ਸਾਰੀ ਪ੍ਰੋਗਰਾਮ ਕਰਵਾਉਂਦੇ ਹਾਂ ਜੀ ਤੇ ਮਨ ਨੂੰ ਬਹੁਤ ਤਸੱਲੀ ਹੋ ਰਹੀ ਹੈ। ਬਾਕੀ ਜਿਵੇਂ ਸਾਰੇ ਯਾਰ ਦੋਸਤ ਜੀ ਦੂਰੋਂ ਦੂਰੋਂ ਪਹੁੰਚੇ ਨੇ, ਇਹਨਾਂ ਕਰਕੇ ਸਾਨੂੰ ਹੌਸਲਾ ਜਿਹਾ ਬਹੁਤ ਬਹੁਤ ਹੌਸਲਾ ਮਿਲਦਾ ਜੀ। ਤੇ ਬਾਕੀ ਜੀ ਵਧੀਆ ਜੀ ਸਾਰਾ ਕੁਝ ਤੁਸੀਂ ਦੇਖ ਸਕਦੇ ਹੋ ਪ੍ਰੋਗਰਾਮ। ਤੇ ਬਾਕੀ ਅਸੀਂ ਤਾਂ ਆਪਣੇ ਵੱਲੋਂ ਪੂਰਾ ਜ਼ੋਰ ਲਾ 21 ਲੜਕੀਆਂ ਦਾ ਅੱਜ ਵਿਆਹ ਕੀਤਾ ਗਿਆ ਜੀ। ਸਾਰਾ ਸਮਾਨ ਤੁਸੀਂ ਬਾਈਟ ਬਣਾ ਲਿਓ, ਪੇਟੀ ਨੂੰ A to Z spread good ਜੀ, ਸਾਰਾ ਸਮਾਨ ਜੀ ਪ੍ਰੋਪਰ ਹਰੇਕ ਜਣੇ ਨੂੰ ਅੱਡੋ ਅੱਡ ਸਾਰਿਆਂ ਨੂੰ ਸਮਾਨ ਦਿੱਤਾ ਜੀ। ਜੀ ਕਰਿਆ ਜੀ। ਪਹਿਲਾਂ ਹੀ ਅਸੀਂ ਨੇ ਚਾਰ ਚੌਥਾ ਪੰਜਵਾਂ ਪ੍ਰੋਗਰਾਮ ਹੈ ਜੀ ਆਪਣਾ ਜੀ ਇਹ ਕੁੜੀਆਂ।
ਅਸਲ ਦੇ ਵਿੱਚ ਜਿਹੜੀਆਂ ਕੁੜੀਆਂ ਦੇ ਅਸੀਂ ਵਿਆਹ ਕਰਦੇ ਆ ਨਾ ਜੀ, ਉਹਨਾਂ ਦੇ ਵਿਚਾਰੀਆਂ ਦੇ ਸਮਾਨ ਅਸੀਂ ਇੰਨਾ ਕੁ ਦੇ ਦਿੰਦੇ ਆ, ਉਹਨਾਂ ਦੇ ਇੱਕ ਅੱਧਾ ਕਮਰਾ ਹੁੰਦਾ ਹੈ, ਸਮਾਨ ਭਰਨ ਨੂੰ ਵੀ ਕਈ ਵਾਰ ਦਿੱਕਤ ਪੈ ਜਾਂਦੀ ਹੈ ਜੀ। ਇਸ ਕਰਕੇ ਫਿਰ ਉਸ ਹਿਸਾਬ ਨਾਲ ਹੀ ਜਿਵੇਂ ਅਗਲਾ ਕਹਿੰਦਾ ਫਿਰ ਉਵੇਂ ਹੀ ਬਸ ਕਰ ਦਿੰਦੇ ਆ ਜੀ। ਨੂੰ ਆਪਾਂ ਉਹੀ ਕਹਿ ਦਈਏ ਜੀ ਹਨਾ, ਜਿਹੜੇ ਬਸ ਯਾਰਾਂ ਦੋਸਤਾਂ ਨੇ ਸਾਡੀ ਮਦਦ ਕਰੀ ਹੈ ਜਿਹੜੀ ਕਰੀ ਹੈ ਜੀ। ਹੁਣ ਜੀ ਐ ਜੇ ਕਿਸੇ ਦਾ ਕਿਵੇਂ ਕਹਿ ਦਈਏ ਜੀ ਵੀ ਸਾਡੀ ਕਿਸੇ ਨੇ ਮਦਦ ਹੀ ਨਹੀਂ ਕਰੀ ਜਦੋਂ ਜੀ ਕਿਸੇ ਵੀ ਤਰ੍ਹਾਂ ਦੀ। ਬਾਕੀ ਜਿਹੜੇ ਯਾਰ ਦੋਸਤ ਨੇ ਸਾਡੀ, ਇਹਨਾਂ ਨੇ ਸਾਡੀ ਮਦਦ ਕਰੀ ਹੈ ਤੇ ਅਸੀਂ ਆਹ ਪ੍ਰੋਗਰਾਮ ਕਰਾਇਆ ਜੀ। ਬਾਕੀ ਅਸੀਂ ਅੱਗੇ ਵੀ ਹਰ ਸਾਲ ਹੀ ਇਦਾਂ ਦੇ ਚੱਲਦਾ ਰਹੂਗਾ ਜੀ, ਵਧੀਆ ਹੀ ਕਰਦੇ ਰਹਾਂਗੇ ਜੀ। ਅਸੀਂ ਸੋਚ ਰਹੇ ਹਾਂ ਇਸ ਵਾਰ ਅਸੀਂ 21 ਕੁੜੀਆਂ ਦੇ ਵਿਆਹ ਕੀਤੇ ਨੇ, ਅਗਲੀ ਵਾਰ ਅਸੀਂ ਸੋਚ ਰਹੇ ਹਾਂ ਵੀ ਵੱਧ ਹੀ ਕਰੀਏ ਜੀ ਅਸੀਂ ਹਨਾ।
ਜਿਹੜੀਆਂ ਇਹ ਲੜਕੀਆਂ ਨੇ ਆਪਣੇ ਜਿਹੜਾ ਸੰਗਰੂਰ ਦੀਆਂ ਨੇ ਜਾਂ ਕਿਤੇ ਹੋਰ ਦੀ ਵੀ?
ਇਹ ਜੀ ਲੜਕੀਆਂ ਅਸਲ ਦੇ ਵਿੱਚ ਆਪਣੇ ਦਿੜਬੇ ਹਲਕੇ ਦੀਆਂ ਨੇ ਜੀ, ਆਲੇ ਦੁਆਲੇ ਲਵੋ ਲਵੋ ਪਿੰਡਾਂ ਦੀਆਂ ਕੁੜੀਆਂ ਨੇ ਜੀ ਸਾਰੀਆਂ। ਵਧੀਆ ਕਰਾਂਗੇ ਜੀ ਅਸੀਂ ਬਸ, ਹੋਰ ਬਾਕੀ ਤੁਹਾਡਾ ਸਾਥ ਚਾਹੀਦਾ ਜੀ ਸਾਨੂੰ ਸਾਰਿਆਂ ਦਾ ਜੀ। 3-4 ਸਾਲ ਪਹਿਲਾਂ ਵਿਆਹ ਪਹਿਲੀ ਵਾਰ ਕਰਾਏ ਸੀਗੇ ਜੀ, ਉਦੋਂ ਤੋਂ ਲੈ ਕੇ ਜੀ ਹੁਣ ਤੱਕ ਮੈਸੇਜ ਸਭ ਤੋਂ ਪਹਿਲਾਂ ਜੀ ਆਪਾਂ ਨਹੀਂ ਵਿਆਹ ਕਰਾਏ ਨੇ ਜੀ। ਸਭ ਤੋਂ ਪਹਿਲਾਂ ਵੀ ਆਪਾਂ ਜਦੋਂ ਵਿਆਹ ਕਰਾਏ ਨੇ, ਉਦੋਂ ਬਾਅਦ ਦੇ ਵਿੱਚ ਲਵੇ ਲਵੇ ਲੋਕਾਂ ਨੂੰ ਪਤਾ ਲੱਗਿਆ ਹਨਾ ਵੀ ਅਵੇਅਰਨੈਸ ਹੀ ਆਈ ਵੀ ਹਾਂ ਯਾਰ ਵਿਆਹ ਕਰਾਉਣੇ ਵੀ ਇੱਕ ਚੀਜ਼ ਵਧੀਆ, ਵੀ ਲੋਕ ਹੋਰ ਪ੍ਰੋਗਰਾਮ ਕਰਾਈ ਜਾਂਦੇ ਨੇ। ਵੀ ਚਲੋ ਇਹ ਵਿਆਹ ਵਾਲਾ ਜਿਹੜਾ ਪ੍ਰੋਗਰਾਮ ਹੈ ਜੀ, ਹੁਣ ਉਹ ਘੋੜੇ ਨਾਪ ਜਿਵੇਂ ਸਾਡਾ ਭਰਾ ਬਿੱਲਾ, ਉਹਨੇ ਵੀ ਵਿਆਹ ਕਰਵਾਏ ਨੇ ਪੰਜ ਕੁੜੀਆਂ ਦੇ ਲਵੇ ਲਵੇ, ਜਿਵੇਂ ਮੰਨ ਲਓ ਹੁਣ ਵਿਆਹ ਕਰਵਾ ਰਹੇ ਨੇ। ਚਲੋ ਅਸੀਂ ਕਹਿੰਦੇ ਆ ਵੀ ਚਲੋ ਅਸੀਂ ਮਤਲਬ ਜਿਵੇਂ ਯਾਰਾਂ ਦੋਸਤਾਂ ਨੇ ਬਹਿ ਕੇ ਇਕੱਠਿਆਂ ਨਹੀਂ ਅਸੀਂ ਬਣਾਇਆ ਸੀ ਪ੍ਰੋਗਰਾਮ ਜੀ, ਤੇ ਅਸੀਂ ਸੋਚਦੇ ਹਾਂ ਵੀ ਚਲੋ ਵਧੀਆ ਕੋਈ ਚੀਜ਼ ਅਸੀਂ ਕਰ ਰਹੇ ਹਾਂ ਜੀ, ਸਾਨੂੰ ਵਧੀਆ ਲੱਗਦਾ ਜੀ।